ਇਸ ਸਲੋਕ ਦੇ ਅੰਦਰ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਜੀ ਨੇ ਭਰਮ ਨੂੰ ਦੂਰ ਕੀਤਾ ਹੈ, ਜੋ ਭਰਮ ਅੱਜ ਵੀ ਸਾਡੇ ਘਰਾਂ 'ਚ ਮੌਜੂਦ ਹੈ। ਸਮਝਿਓ, ਜਿਵੇਂ ਪਿੱਛੇ ਆਪਾਂ ਬੇਨਤੀ ਕੀਤੀ ਸੀ ਵੀ ਪਿੱਤਰਾਂ ਦੀ, ਸ਼ਰਾਧਾਂ ਦੀ, ਉਹ ਭਰਮ ਅੱਜ ਵੀ ਮੌਜੂਦ ਹੈ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਇਸ ਸ਼ਲੋਕ ਰਾਹੀਂ ਵੀ ਇੱਕ ਭਰਮ ਨੂੰ ਦੂਰ ਕੀਤਾ ਹੈ, ਜੋ ਭਰਮ ਅੱਜ ਵੀ ਅਸੀਂ ਪਾਲ ਕੇ ਬੈਠੇ ਹੋਏ ਹਾਂ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਸਲੋਕੁ ਮ.੧। ਜੇ ਕਰਿ ਸੂਤਕੁ ਮੰਨੀਐ ਸਭ ਤੈ ਸੂਤਕੁ ਹੋਇ। ਹੁਣ ਪਹਿਲਾਂ ਆਪਾਂ ਇਹ ਸਮਝ ਲਈਏ ਵੀ ਸੂਤਕ ਹੁੰਦਾ ਕੀ ਹੈ। ਜਦੋਂ ਵੀ ਘਰ ਦੇ ਵਿੱਚ ਬੱਚਾ ਜਨਮ ਲੈਂਦਾ ਏ ਤੇ ਉਹਦੇ ਗੱਲ ਆਖੀ ਜਾਂਦੀ ਵੀ ਇਹ ਸੂਤਕ ਪੈ ਗਿਆ, ਭਾਵ ਕਿ ਇਹ ਘਰ ਅਪਵਿੱਤਰ ਹੋ ਗਿਆ ਏ। ਤੇ ਇਸ ਘਰ ਨੂੰ ਪਵਿੱਤਰ ਕਰਨ ਲਈ, ਇਹ ਗੁਰਮਤਿ ਨਹੀਂ ਮੰਨਦੀ ਜੀ ਇਸ ਗੱਲ ਨੂੰ ਬਿਲਕੁਲ ਵੀ। ਜੇ ਇਸ ਵਿਚਾਰ ਨੂੰ ਥੋੜਾ ਜਿਹਾ ਧਿਆਨ ਨਾਲ ਸਮਝੋਗੇ ਤਾਂ ਇਹ ਯਕੀਨ ਜਾਣਿਓ ਵੀ ਸਾਡਾ ਭਰਮ ਦੂਰ ਹੋ ਜਾਣਾ ਹੈ। ਗੁਰੂ ਸਾਹਿਬ ਜੀ ਨੇ ਬੜੀ ਪਿਆਰੀ ਉਦਾਹਰਨ ਦੇ ਕੇ ਸਮਝਾਇਆ ਸਾਨੂੰ, ਤੇ ਗੁਰਮਤਿ ਨਹੀਂ ਮੰਨਦੀ ਇਸ ਗੱਲ ਨੂੰ ਵੀ ਇਹ ਘਰ ਜੇ ਅਪਵਿੱਤਰ ਹੋ ਗਿਆ ਤੇ ਇਸ ਨੂੰ ਪਵਿੱਤਰ ਕਰਨ ਲਈ ਵਿਪਰ ਨੇ ਆਉਣਾ ਹੈ, ਉਹਨੇ ਪੂਜਾ ਪਾਠ ਕਰਨੀ ਹੈ, ਉਹਨੇ ਆਪਣੇ ਮੰਤਰ ਪੜ੍ਹਨੇ ਨੇ ਤੇ ਫਿਰ ਇਸ ਘਰ ਨੂੰ ਪਵਿੱਤਰ ਕਰਨਾ ਹੈ। ਹੁਣ ਸਾਡੇ ਵਿੱਚ ਵੀ ਇਹ ਪੱਖ ਹੈ ਵੀ ਭਾਈ ਸਾਹਿਬ ਕੋਲੋਂ ਜਾ ਕੇ, ਗ੍ਰੰਥੀ ਕੋਲੋਂ ਅਰਦਾਸ ਜਿਹੜੀ ਉਹ ਕਰਵਾਣੀ ਹੈ। ਅਸੀਂ ਅਕਸਰ ਕਹਿ ਦਿੰਦੇ ਨੇ ਵੀ ਅਸੀਂ ਆਪਣੇ ਬੱਚੇ ਨੂੰ ਜਾਂ ਆਪਣੀ ਨੂੰਹ ਨੂੰ ਚੌਕੇ ਤੇ ਚੜ੍ਹਾਉਣਾ ਹੈ ਜੀ, ਤੇ ਉਹਦੀ ਅਰਦਾਸ ਕਰੋ, ਉਹਦਾ ਪੱਖ ਹੀ ਹੋਏ ਜੀ। ਹੁਣ ਗੁਰੂ ਸਾਹਿਬ ਜੀ, ਤੁਸੀਂ ਕਾਹਨ ਸਿੰਘ ਨਾਭਾ ਨੂੰ ਪੜ੍ਹਿਓ ਜੀ, ਮਹਾਨ ਕੋਸ਼, ਉਹਦੇ ਅੰਦਰ ਜ਼ਿਕਰ ਕੀਤਾ ਉਹਨਾਂ ਨੇ, ਕਹਿੰਦੇ ਜਿਹੜਾ ਸੂਤਕ ਹੈ ਨਾ, ਬ੍ਰਾਹਮਣ ਦੇ ਘਰ 11 ਦਿਨ ਰਹਿੰਦਾ ਹੈ, ਖੱਤਰੀ ਦੇ ਘਰ 13 ਦਿਨ ਰਹਿੰਦਾ ਹੈ, ਵੈਸ਼ ਦੇ ਘਰ 17 ਦਿਨ ਰਹਿੰਦਾ ਹੈ ਤੇ ਸ਼ੂਦਰ ਦੇ ਘਰ 30 ਦਿਨ ਰਹਿੰਦਾ ਹੈ। ਚਲੋ ਸ਼ੂਦਰ ਦਾ ਨਾਮ ਵਰਤ ਦਾ ਦਿੱਤਾ ਉਹਨਾਂ ਨੇ 30 ਦਿਨ, ਪਰ ਉਹਨਾਂ ਦੀ ਨਿਗਾਹ ਵਿੱਚ ਸ਼ੂਦਰ ਦਾ ਘਰ ਤਾਂ ਹਮੇਸ਼ਾ ਲਈ ਅਪਵਿੱਤਰ ਹੀ ਹੈ, ਪਵਿੱਤਰ ਨਹੀਂ ਹੈ। ਇਸ ਲਈ ਤਾਂ ਧਾਰਮਿਕ ਸਥਾਨਾਂ ਤੇ ਚੜ੍ਹਨ ਤੋਂ ਨਾ ਕਰਤੀ ਉਹਨਾਂ ਨੇ। ਉਹਨਾਂ ਲਈ ਤਾਂ ਅਪਵਿੱਤਰ ਹੀ ਹੈ ਉਹ ਘਰ। ਹੁਣ ਮਹਾਨ ਕੋਸ਼ ਵਿੱਚ ਲਿਖਿਆ ਉਹਨਾਂ ਨੇ, ਹੁਣ ਜਦੋਂ ਸੂਤਕ ਪੈ ਜਾਂਦਾ, ਕੁਝ ਦਿਨ ਮਿੱਥ ਲਿੱਤੇ ਜਾਂਦੇ ਨੇ।
ਹੁਣ ਸੂਤਕ ਦਾ ਉਲਟ ਇੱਕ ਪਾਤਕ ਹੁੰਦਾ ਹੈ। ਪਾਤਕ ਕਦੋਂ ਹੁੰਦਾ ਹੈ? ਜਦੋਂ ਮਨੁੱਖ ਪ੍ਰਾਣੀ ਚੜ੍ਹਾਈ ਕਰ, ਚਲੋ ਅੱਜ ਵੀ ਅਸੀਂ ਸੂਤਕ ਹੀ ਸ਼ਬਦ ਵਰਤਦੇ ਹੁੰਦੇ ਪ੍ਰਤੀ ਵੀ, ਜਦੋਂ ਪ੍ਰਾਣੀ ਚੜ੍ਹਾਈ ਚੜ੍ਹ ਜਾਂਦਾ ਹੈ, ਸੰਸਾਰ ਤੋਂ ਚਲਾ ਜਾਂਦਾ ਹੈ, ਤੇ ਉਦੋਂ ਵੀ ਆਖਿਆ ਜਾਂਦਾ ਵੀ ਘਰ 'ਚ ਸੂਤਕ ਪੈ ਗਿਆ, ਪਾਤਕ ਹੋ ਗਿਆ, ਘਰ ਅਪਵਿੱਤਰ ਹੋ ਗਿਆ। ਤੇ ਉਸ ਨੂੰ ਪਵਿੱਤਰ ਕਰਨ ਲਈ ਫਿਰ ਇਹ ਵਿਧੀਆਂ ਕੀਤੀਆਂ ਜਾਂਦੀਆਂ ਨੇ। ਹੈ ਇੱਕ ਭਰਮ ਜਿਹੜਾ ਵਿਪਰ ਵੱਲੋਂ ਪਾਇਆ ਗਿਆ ਹੈ ਕੇਵਲ ਤੇ ਕੇਵਲ, ਇਸ ਤੋਂ ਵੱਧ ਨਹੀਂ ਕੁਝ। ਹੁਣ ਗੁਰੂ ਸਾਹਿਬ ਜੀ ਕਹਿੰਦੇ ਜੇਕਰ ਸੂਤਕ, ਜੇਕਰ ਮੰਨ ਲਈਏ, ਗੁਰੂ ਸਾਹਿਬ ਜੀ ਹਾਮੀ ਨਹੀਂ ਭਰਦੇ ਇਸ ਗੱਲ ਦੀ ਵੀ ਸੂਤਕ ਹੈਗਾ ਹੈ। ਜੇਕਰ ਅਸੀਂ ਮੰਨ ਲਈਏ, ਗੁਰੂ ਸਾਹਿਬ ਜੀ ਕਹਿੰਦੇ, ਜਿਵੇਂ ਅਸੀਂ ਪੜ੍ਹਦੇ ਨਾ ਬਚਨ ਜਪਜੀ ਸਾਹਿਬ ਚ, ਜੇ ਜੁਗ ਚਾਰ ਆਰਜਾ, ਜੇ ਤੁਸੀਂ ਮੰਨ ਲਵੋ ਦੀ ਵੀ ਤੁਹਾਡੀ ਉਮਰ 4 ਯੁੱਗਾਂ ਵੱਧ ਜਾਵੇ। ਹੁਣ ਸਾਹਿਬ ਜੀ ਕਹਿੰਦੇ ਮੰਨ ਲਓ ਜੇ ਸੂਤਕ ਹੈਗਾ ਏ, ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਕਹਿੰਦੇ ਫਿਰ ਇਹ ਜੀ ਕੋਈ ਜਗ੍ਹਾ ਹੀ ਨਹੀਂ ਜਿੱਥੇ ਸੂਤਕ ਨਹੀਂ ਹੈਗਾ। ਕਿਹੜੀ ਜਗ੍ਹਾ ਜੀ? ਹਰ ਥਾਂ ਤੇ ਕੋਈ ਜੀ ਰਿਹਾ ਹੈ, ਕੋਈ ਪੈਦਾ ਹੋ ਰਿਹਾ ਤੇ ਕੋਈ ਮਰ ਰਿਹਾ ਹੈ। ਚਾਹੇ ਉਹ ਪਾਣੀ ਹੈ, ਧਰਤੀ ਹੈ, ਕਿਸੇ ਪ੍ਰਕਾਰ ਦਾ ਵੀ ਸਥਾਨ ਹੈ ਜੀ, ਹਰ ਥਾਂ ਦੇ ਉੱਤੇ ਕੋਈ ਨਾ ਕੋਈ ਜੀ ਪੈਦਾ ਵੀ ਹੋ ਰਿਹਾ ਤੇ ਮਰ ਵੀ ਰਿਹਾ ਹੈ। ਤੇ ਸੂਤਕ ਤਾਂ ਫਿਰ ਹਰ ਥਾਂ ਤੇ ਪੈ ਗਿਆ, ਸੂਤਕ ਤਾਂ ਹਰ ਥਾਂ ਤੇ ਹੋ ਗਿਆ। ਅੱਗੇ ਸਾਹਿਬ ਨੇ ਆਖਿਆ, ਜੇਕਰ ਸੂਤਕ ਮੰਨੀਐ ਸਭ ਤੈ ਸੂਤਕ ਹੋਏ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਚਲੋ ਅੱਜ ਤਾਂ ਸਾਡੇ ਸਾਰਿਆਂ ਘਰਾਂ 'ਚ ਗੈਸ ਸਿਲੰਡਰ ਨੇ, ਪਹਿਲਾਂ ਚੁੱਲ੍ਹੇ ਬਾਲੇ ਜਾਂਦੇ ਸੀ, ਪਰ ਅੱਜ ਵੀ ਕੁਝ ਐਸੇ ਘਰ ਤੁਹਾਨੂੰ ਮਿਲ ਜਾਣਗੇ ਜਿਨ੍ਹਾਂ ਕੋਲ ਸਿਲੰਡਰ ਨਹੀਂ ਹੈ, ਉਹ ਚੁੱਲ੍ਹੇ ਅਜੇ ਵੀ ਬਾਲਦੇ ਨੇ। ਹੁਣ ਚੁੱਲ੍ਹੇ ਬਾਲਣ ਲਈ ਪਾਥੀਆਂ ਥੱਪੀਆਂ ਜਾਂਦੀਆਂ ਸੀ, ਪਾਥੀਆਂ ਪਤਾ ਹੋਣਗੇ ਸਾਰਿਆਂ ਨੂੰ। ਹੁਣ ਗੋਹੇ ਦੇ ਵਿੱਚ ਕੀੜਾ ਪੈਦਾ ਹੁੰਦਾ ਸੀ ਤੇ ਸਾਹਿਬ ਜੀ ਕਹਿੰਦੇ ਉਦੋਂ ਵੀ ਸੂਤਕ ਪੈ ਗਿਆ। ਜਦੋਂ ਤੁਸੀਂ ਘਰ ਲਿਆ ਕੇ ਸਾੜਿਆ ਉਹਨੂੰ ਚੁੱਲ੍ਹੇ ਦੇ ਵਿੱਚ ਪਾ ਕੇ, ਤੇ ਸੂਤਕ ਤਾਂ ਫਿਰ ਉੱਥੇ ਵੀ ਪੈ ਗਿਆ। ਹੁਣ ਸਭ ਤੋਂ ਵੱਡੀ ਉਦਾਹਰਨ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ। ਹੁਣ ਸਾਡੇ ਘਰਾਂ 'ਚ ਦਰਵਾਜ਼ੇ ਨੇ ਲੱਕੜ ਦੇ, ਘੁਣ ਲੱਗਦਾ ਜੀ ਉਹਨੂੰ, ਲੱਕੜ ਨੂੰ ਘੁਣ ਪੈ ਜਾਂਦੀ ਹੈ ਜੀ। ਫਿਰ ਅਸੀਂ ਦਵਾਈ ਪਾਉਂਦੇ ਉਹਨੂੰ ਮਾਰਨ ਦੇ ਲਈ ਵੀ ਲੱਕੜ ਖਰਾਬ ਨਾ ਹੋ ਜਾਵੇ, ਦਵਾਈ ਪਾ ਦਿਓ ਘੁਣ ਮਰ ਜੇਗੀ। ਤੇ ਸਾਹਿਬ ਕਹਿੰਦੇ ਫਿਰ ਉੱਥੇ ਸੂਤਕ ਨਾ ਹੋਇਆ? ਸੂਤਕ ਤਾਂ ਉੱਥੇ ਵੀ ਹੋ ਗਿਆ। ਫਿਰ ਤੁਹਾਡੇ ਘਰ 'ਚ ਦਰਵਾਜ਼ਾ ਲੱਗਿਆ ਏ, ਦਰਵਾਜ਼ੇ ਦੇ ਵਿੱਚ ਕੀੜੇ ਪੈਦਾ ਹੋ ਗਏ ਆਪਣੇ ਆਪ, ਸੂਤਕ ਉਦੋਂ ਵੀ ਹੋਇਆ। ਫਿਰ ਤੁਸੀਂ ਉਹਨਾਂ ਨੂੰ ਮਾਰਿਆ, ਖਤਮ ਕੀਤਾ ਦਵਾਈ ਪਾ ਕੇ, ਸੂਤਕ ਫਿਰ ਉੱਥੇ ਵੀ ਪਿਆ, ਪਾਤਕ ਜਿਹਨੂੰ ਆਖ ਦਿੰਦੇ ਆ। ਸਾਹਿਬ ਜੀ ਕਹਿੰਦੇ ਫਿਰ ਸੂਤਕ ਉੱਥੇ ਵੀ ਪੈ ਗਿਆ। ਇਹ ਸਿਰਫ ਤੇ ਸਿਰਫ ਇੱਕ ਭਰਮ ਹੈ ਜੋ ਭਰਮ ਪਾਏ ਗਏ। ਹੁਣ ਫਿਰ ਮੈਂ ਬੇਨਤੀ ਕਰਨ ਲੱਗਿਆ ਜੀ ਆਪ ਜੀ ਨੂੰ, ਕਈ ਹੁਣ ਜ਼ਿਆਦਾਤਰ ਹੋਸਪਿਟਲਾਂ ਦੇ ਅੰਦਰ ਬੱਚੇ ਪੈਦਾ ਹੁੰਦੇ ਆ ਜੀ, ਤੁਹਾਨੂੰ ਡਾਕਟਰਾਂ ਨੇ ਆਖਿਆ ਵੀ ਇੱਥੇ ਸੂਤਕ ਪੈ ਗਿਆ ਹੁਣ ਜੀ? ਔਰਤ ਜਿਹੜੀ ਹੈ, ਜਵਾਕ ਹੋਣ ਤੋਂ ਬਾਅਦ ਵੀ ਕੁਝ ਸਮਾਂ ਉੱਥੇ ਰੱਖਿਆ ਜਾਂਦਾ ਹੈ। ਕੀ ਤੁਹਾਨੂੰ ਡਾਕਟਰਾਂ ਜਾਂ ਨਰਸਾਂ ਨੇ ਕਿਹਾ ਵੀ ਇਸ ਕਮਰੇ 'ਚ ਨਾ ਵੜਿਓ, ਸੂਤਕ ਪਿਆ ਹੋਇਆ ਇੱਥੇ, ਜਾਂ ਇੱਥੇ ਸੂਤਕ ਪੈ ਗਿਆ? ਉੱਥੇ ਕੋਈ ਵਿਚਾਰਧਾਰਾ ਦਿੱਤੀ ਜਾਂਦੀ ਸਾਨੂੰ? ਬਿਲਕੁਲ ਨਹੀਂ। ਹੁਣ ਮੰਨ ਲਓ ਇੱਕ ਬੈੱਡ ਹੈ ਜੀ, ਹੁਣ ਉਸ ਬੈੱਡ ਦੇ ਵਿੱਚ, ਚਾਹੇ ਉਹ ਐਮਰਜੈਂਸੀ ਵਾਲਾ ਬੈੱਡ ਹੈ, ਜੋ ਵੀ, ਉਸ ਬੈੱਡ ਦੇ ਉੱਤੇ ਇੱਕ ਪ੍ਰਾਣੀ ਚੜ੍ਹਾਈ ਕਰ ਗਿਆ, ਗਦੇਲਾ ਤਾਂ ਉਹੀ ਹੋਇਆ ਨਾ, ਸ਼ੀਟ ਬਦਲੀ ਗਈ, ਤੇ ਉਸੇ ਹੀ ਗਦੇਲੇ ਦੇ ਉੱਤੇ ਬੱਚੇ ਦੀ ਡਿਲੀਵਰੀ ਵੀ ਹੋਈ। ਕਿ ਉੱਥੇ ਆਖਿਆ ਗਿਆ, ਹੁਣ ਡਾਕਟਰ ਵੀ ਉਹੀ ਹੈ, ਨਰਸਾਂ ਵੀ ਉਹੀ ਹੈ, ਹੱਥ ਵੀ ਉਹੀ ਹੈ, ਸਭ ਕੁਝ ਉਹੀ ਹੈ, ਕੀ ਸਾਨੂੰ ਇਸ ਗੱਲ ਦਾ ਉੱਥੇ ਵਹਿਮ ਪਾਇਆ ਗਿਆ ਵੀ ਇੱਥੇ ਸੂਤਕ ਪੈ ਗਿਆ ਜੀ, ਵੀ ਆਹ ਕਮਰਾ ਨਹੀਂ ਖੋਲ੍ਹਣਾ, ਇੱਥੇ ਸੂਤਕ ਪਿਆ ਜੀ, ਕਿਉਂਕਿ ਬੱਚੇ ਨੇ ਜਨਮ ਲਿੱਤਾ ਇੱਥੇ, ਇੱਥੇ ਸੂਤਕ ਪਿਆ ਕਿਉਂਕਿ ਪ੍ਰਾਣੀ ਚੜ੍ਹਾਈ ਕਰ ਗਿਆ ਜੀ? ਬਿਲਕੁਲ ਨਹੀਂ। ਸਿਰਫ ਅਸੀਂ ਘਰਾਂ ਦੇ ਵਿੱਚ ਇਹ ਵਹਿਮ ਪਾਲ ਕੇ ਬੈਠੇ ਹੋਏ ਹਾਂ ਜੀ, ਭਰਮ ਨੂੰ ਪਾਲ ਕੇ ਬੈਠੇ ਹੋਏ ਹਾਂ। ਚਲੋ ਅੱਜ ਕੁਝ ਤਾਂ ਲੋਕ ਸਮਝਦਾਰ ਨੇ, ਪਰ ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ, ਪੁਰਾਣੀ ਮਾਤਾਵਾਂ ਜਿਹੜੀਆਂ ਨੇ, ਬਜ਼ੁਰਗ, ਉਹ ਅਜੇ ਵੀ ਇਸ ਗੱਲ ਨੂੰ ਮੰਨਦੀਆਂ ਨੇ ਪੂਰਨ ਤੌਰ ਤੇ, ਤੇ ਇਸ ਚੀਜ਼ ਤੋਂ ਪਿੱਛੇ ਹਟਣ ਲਈ ਵੀ ਤਿਆਰ ਨਹੀਂ ਹੈ। ਹਾਲਾਂਕਿ ਗੁਰਮਤਿ ਨੇ ਕਿੰਨਾ ਕੁਝ ਪਹਿਲਾਂ ਹੀ ਸਾਨੂੰ ਸਮਝਾ ਰੱਖਿਆ ਜੀ। ਹੁਣ ਗੁਰੂ ਸਾਹਿਬ ਜੀ ਕਹਿੰਦੇ, ਦੱਸੋ ਫਿਰ ਸੂਤਕ ਤਾਂ ਹਰ ਥਾਂ ਤੇ ਪੈ ਗਿਆ ਭਲਿਓ। ਹੁਣ ਉਹ ਇੱਕ ਮਨੁੱਖ ਚੜ੍ਹਾਈ ਕਰ ਗਿਆ, ਉਹਦੇ ਤੋਂ ਸਸਕਾਰ ਤੋਂ ਹੋ ਕੇ ਆ ਰਿਹਾ ਤੇ ਉਹਦੇ ਮਨ ਵਿੱਚ ਆਇਆ ਵੀ ਚਲੋ ਮੈਂ ਇਹਨਾਂ ਦੇ ਘਰ ਪੁੱਤਰ ਹੋਇਆ, ਵਧਾਈ ਦੇ ਆਵਾਂ। ਤੇ ਉਹਨੇ ਵਧਾਈ ਦਿੱਤੀ ਤੇ ਬੱਚਾ ਰੋਣ ਲੱਗ ਗਿਆ ਜੀ। ਉੱਥੇ ਕੀ ਵਹਿਮ ਬਣ ਗਿਆ ਵੀ ਸੂਤਕ ਪਿਆ ਹੋਇਆ ਸੀ, ਘਰ ਚ ਆ ਗਿਆ ਸਾਡੇ। ਹੁਣ ਬੱਚਾ ਚੁੱਪ ਨਹੀਂ ਹੁੰਦਾ ਪਿਆ। ਫਿਰ ਉੱਥੋਂ ਵਹਿਮ ਵੱਧਦੇ ਆ ਜੀ। ਫਿਰ ਅਸੀਂ ਧਾਗੇ ਵੀ ਬਣਾਉਂਦੇ ਆ, ਫਿਰ ਕਈ ਤਰ੍ਹਾਂ ਦੇ ਪ੍ਰਕਾਰ ਦੇ ਪੱਖ ਵੀ ਕਰਦੇ ਹਾਂ ਅਸੀਂ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਭਰਮ ਨੂੰ ਕੱਢਿਆ ਜੀ ਬਾਹਰ। ਹੁਣ ਗੁਰੂ ਸਾਹਿਬ ਨੇ ਅੱਗੇ ਫਿਰ ਬਖਸ਼ਿਸ਼ ਕੀਤੀ ਜੀ, ਗੋਹੇ ਅਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਹੋਏ। ਗੱਲ ਕਲੀਅਰ ਕਰਤੀ ਗੁਰੂ ਸਾਹਿਬ ਜੀ ਨੇ, ਜਿੰਨੇ ਵੀ ਤੁਸੀਂ ਦਾਣੇ ਵਰਤਦੇ ਹੋ, ਕਣਕ ਦੇ, ਚਾਵਲ ਦੇ, ਮੱਕੀ ਦੇ, ਬਾਜਰੇ ਦੇ, ਉਹ ਜੀਅ ਤੋਂ ਬਗੈਰ ਹੈ ਹੀ ਨਹੀਂ। ਉਹਨਾਂ 'ਚ ਜਿੰਦ ਹੈ ਤਾਂ ਸਾਡੀ ਜਿੰਦ ਸਹੀ ਸਲਾਮਤ ਹੈ ਜੀ। ਕੁਦਰਤ ਦੇ ਅੰਦਰ ਜਿਹੜੀ ਵੀ ਚੀਜ਼ ਉਪਜ ਰਹੀ ਹੈ, ਉਹਦੇ 'ਚ ਜਿੰਦ ਹੈ।
ਕਣਕ ਉਪਜ ਰਹੀ ਹੈ ਤੇ ਜਿੰਦ ਹੈ, ਤੇ ਅਸੀਂ ਖਾ ਰਹੇ ਹਾਂ ਉਹਨੂੰ ਜੀ। ਚਾਵਲ ਉਪਜ ਰਹੇ, ਉਹਦੇ ਚ ਜਿੰਦ ਹੈ, ਅਸੀਂ ਖਾ ਰਹੇ ਹਾਂ ਜੀ, ਸਾਰੇ ਖਾ ਰਹੇ ਹਾਂ। ਹੁਣ ਕਈ ਵਾਰੀ ਇਹ ਆਖ ਦਿੱਤਾ ਜਾਂਦਾ ਜੀ, ਇਹਨੇ ਫਲਾਣੇ ਨੇ ਮਾਸ ਖਾਧਾ, ਫਲਾਣੇ ਨੇ ਉਹ ਖਾਧਾ। ਮੈਂ ਇਹਦੇ ਹੱਕ ਵਿੱਚ ਨਹੀਂ ਹਾਂ, ਪਰ ਗੁਰੂ ਸਾਹਿਬ ਜੀ ਨੇ ਕਿਹਾ ਨਫ਼ਰਤ ਨਹੀਂ ਕਰਨੀ ਅਸੀਂ, ਨਫ਼ਰਤ ਦਾ ਪੱਖ ਲੈ ਕੇ ਨਹੀਂ ਚੱਲਣਾ ਵੀ ਇਹਨੂੰ ਦੂਰ ਕਰ ਦਿਓ, ਪਰਾਂ ਕਰ ਦਿਓ ਉਹਨੂੰ, ਇੱਥੇ ਨਹੀਂ ਹੋਣਾ ਚਾਹੀਦਾ ਇਹ। ਇਸ ਪੱਖ ਦੀ ਅਸੀਂ ਸਾਹਿਬ ਕਹਿੰਦੇ ਜੇ ਇਹ ਗੱਲ ਕਰਦਾ ਹੈ ਤੇ ਮਾਸ ਤਾਂ ਤੂੰ ਵੀ ਹਰ ਵਕਤ ਖਾ ਰਿਹਾ, ਜੀਆਂ ਬਾਝ ਨਾ ਕੋਈ, ਜੀ ਤਾਂ ਤੂੰ ਵੀ ਖਾ ਰਿਹਾ, ਹਰ ਵਕਤ ਖਾ ਰਿਹਾ, ਕੌਣ ਨਹੀਂ ਖਾ ਰਿਹਾ? ਪਰ ਇਹ ਭਰਮ ਪਾਏ ਗਏ ਸਾਡੇ ਅੰਦਰ। ਹੁਣ ਮੈਂ ਇੱਕ ਸ਼ਬਦ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਗੁਰੂ ਨਾਨਕ ਦੇਵ ਪਾਤਸ਼ਾਹ ਜੀ ਮਹਾਰਾਜ ਤੇ ਬਾਬਾ ਕਬੀਰ ਸਾਹਿਬ ਜੀ ਦੀ ਵਿਚਾਰ ਕਿੰਨੀ ਮਿਲਦੀ ਹੈ ਜੀ। ਤੇ ਬਾਬਾ ਕਬੀਰ ਸਾਹਿਬ ਜੀ ਨੇ ਤਾਂ ਸਿੱਧੇ ਹੋ ਕੇ ਜਿਹੜਾ ਸਵਾਲ ਕੀਤਾ ਹੈ। ਕਹਿੰਦੇ ਬ੍ਰਾਹਮਣ ਵਿਪਰ, ਤੂੰ ਆਖਦਾ ਵੀ ਸੂਤਕ ਹੈ, ਦੱਸ ਸੂਤਕ ਕਿੱਥੇ ਨਹੀਂ? ਜਲ ਹੈ ਸੂਤਕ, ਥਲ ਹੈ ਸੂਤਕ, ਸੂਤਕ ਓਪਤ ਹੋਈ। ਪਾਣੀ ਵਿੱਚ ਜੀ ਕਿੰਨੇ ਜੰਮ ਰਹੇ ਨੇ ਤੇ ਮਰ ਰਹੇ ਨੇ, ਜਿਹੜੇ ਪਾਣੀ ਅਸੀਂ ਵਰਤਦੇ ਹਾਂ, ਕਹਿੰਦੇ ਫਿਰ ਉਹਦੇ 'ਚ ਵੀ ਤਾਂ ਸੂਤਕ ਪਿਆ ਹੋਇਆ ਹੈ। ਉਹਨੂੰ ਵਰਤ ਰਹੇ ਹਾਂ ਨਾ ਅਸੀਂ ਸਾਰੇ। ਹਾਲਾਂਕਿ ਆਪਣੇ ਕਈ ਵਾਰੀ ਅਸੀਂ ਆਖ ਵੀ ਦਿੰਦੇ ਹਾਂ ਵੀ ਇਸ਼ਨਾਨ ਕਰ ਲਓ ਜੀ, ਪਵਿੱਤਰ ਹੋ ਜਾਓਗੇ, ਪਰ ਸਾਹਿਬ ਜੀ ਕਬੀਰ ਜੀ ਕਹਿੰਦੇ ਉਹਦੇ 'ਚ ਵੀ ਸੂਤਕ ਪਿਆ ਹੋਇਆ ਹੈ, ਜੇ ਤੂੰ ਆਖਦਾ ਵੀ ਸੂਤਕ ਹੈ ਤਾਂ। ਜਲ ਹੈ ਸੂਤਕ, ਥਲ ਧਰਤੀ ਜੀ, ਧਰਤੀ ਦੇ ਉੱਤੇ ਕਿੰਨੇ ਕੀੜੇ ਮਕੌੜੇ ਜੰਮ ਰਹੇ ਨੇ ਤੇ ਮਰ ਰਹੇ, ਸਾਡੇ ਪੈਰਾਂ ਨਾਲ ਕਈ ਮਰ ਜਾਂਦੇ ਨੇ। ਹੁਣ ਘਰ ਦੇ ਵਿੱਚ ਚੂਹਾ ਆਂਦਾ ਸੀ, ਭਗਤੀ ਥੋੜਾ ਕਰਦੇ ਉਹਦੀ? ਸਭ ਤੋਂ ਪਹਿਲਾਂ ਇਹ ਕਹਿੰਦੇ ਜਾਂ ਮਾਰ ਦਿਓ, ਜਾਂ ਫੜ ਕੇ ਸੱਟ ਆਓ ਇਹਨੂੰ। ਦਵਾਈਆਂ ਲਿਆਉਂਦੇ ਨਾ ਅਸੀਂ ਜੀ, ਸਾਰੇ ਲਿਆਂਦੇ ਆ ਜੀ। ਘਰ ਦੇ ਵਿੱਚ ਮਰਿਆ ਹੋਇਆ ਚੂਹਾ ਬਾਹਰ ਕੱਢਨੇ ਆ, ਕਿ ਉੱਤੇ ਸੂਤਕ ਨਹੀਂ ਪਿਆ ਫਿਰ? ਕਿੰਨੇ ਜੀ ਜੰਤ ਮਰ ਰਹੇ ਨੇ ਸਾਡੇ ਪੈਰਾਂ ਰਾਹੀਂ ਵੀ। ਅੱਗੇ ਮੈਂ ਬੇਨਤੀ ਕਰਨੀ ਆਪ ਜੀ ਨੂੰ, ਬਾਬਾ ਕਬੀਰ ਸਾਹਿਬ ਜੀ ਕਹਿੰਦੇ ਜਲ ਹੈ ਸੂਤਕ, ਥਲ ਹੈ ਸੂਤਕ, ਸੂਤਕ ਓਪਤ ਹੋਈ। ਫਿਰ ਸਾਰੀ ਉਤਪਤੀ ਹੀ ਸੂਤਕ ਦੀ ਹੈ। ਹੁਣ ਸਾਰੀ ਉਤਪਤੀ ਜਿਹੜੀ ਹੈ, ਕੋਈ ਆ ਰਿਹਾ, ਕੋਈ ਜਾ ਰਿਹਾ, ਗੇੜ ਚੱਲ ਰਿਹਾ ਜੀ, ਫਿਰ ਸਾਰੀ ਕੁਦਰਤ ਹੀ ਸੂਤਕ ਹੈ। ਫਿਰ ਇੱਥੋਂ ਕਿਵੇਂ ਭੱਜਾਂਗੇ ਅਸੀਂ, ਕਿਵੇਂ ਦੂਰ ਹੋਵਾਂਗੇ? ਜਲ ਹੈ ਸੂਤਕ, ਥਲ ਹੈ ਸੂਤਕ, ਸੂਤਕ ਓਪਤ ਹੋਈ, ਜਨਮੇ ਸੂਤਕ ਮੂਏ ਫੁਨ ਸੂਤਕ, ਸੂਤਕ ਪਰਜ ਵਿਗੋਈ। ਜੰਮ ਰਿਹਾ ਹੈ, ਕੋਈ ਮਰ ਰਿਹਾ ਹੈ, ਚੱਲ ਰਹੀ ਹੈ ਕੁਦਰਤ ਦੇ ਅੰਦਰ। ਪਰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਸਾਰੀ ਪ੍ਰਜਾ ਇਸ ਸੂਤਕ ਵਿੱਚ ਖੁੱਭੀ ਪਈ ਹੈ।
ਹੁਣ ਰਹਾਉ ਦਾ ਬੰਦ ਪਤਾ ਕੀ ਆਖਦਾ ਹੈ? ਕਹੋ ਰੇ ਪੰਡੀਆ ਕੌਣ ਪਵੀਤਾ। ਸਿੱਧੇ ਹੱਥਾਂ ਨਾਲ ਲਿੱਤਾ ਜੀ। ਪੰਡੀਆ ਕਿਹਾ ਜੀ, ਪੰਡਿਤ ਜੀ ਵੀ ਨਹੀਂ ਕਿਹਾ, ਉਹਨੂੰ ਪਤਾ ਇਹ ਭਰਮ ਪਾਉਂਦਾ ਹੈ। ਕਹਿੰਦੇ ਪੰਡੀਆ ਦੱਸ ਕੌਣ ਪਵਿੱਤਰ ਹੈ ਫਿਰ ਇੱਥੇ? ਤੂੰ ਕਹਿੰਦਾ ਸੂਤਕ ਪੈਣ ਨਾਲ ਅਪਵਿੱਤਰ ਹੋ ਗਏ ਸਾਰੇ, ਫਿਰ ਪਵਿੱਤਰ ਕੌਣ ਹੈ ਇੱਥੇ? ਸੂਤਕ ਤਾਂ ਹਰ ਥਾਂ ਤੇ ਪਿਆ ਹੋਇਆ ਹੈ। ਕਹੋ ਰੇ ਪੰਡੀਆ ਕੌਣ ਪਵੀਤਾ, ਐਸਾ ਗਿਆਨ ਜਪੋ ਮੇਰੇ ਮੀਤਾ। ਕਹਿੰਦੇ ਚੰਗਾ ਗਿਆਨ ਲੈ ਜੀਵਨ ਦੇ ਅੰਦਰ ਮੇਰੇ ਮਿੱਤਰ, ਤਾਂ ਕਿ ਤੂੰ ਭਰਮ ਨਾ ਪਾਵੇਂ ਕਿਸੇ ਨੂੰ। ਹੁਣ ਅੱਗੇ ਨੈਣੋ ਸੂਤਕ ਬੈਨੋ ਸੂਤਕ, ਸੂਤਕ। ਹੁਣ ਕੇਵਲ ਇਹ ਨਹੀਂ ਅਸੀਂ ਸਵਾਸ ਰਾਹੀਂ ਹਵਾ ਲੈ ਰਹੇ, ਕਿੰਨੇ ਕੀਟਾਣੂ ਮਰ ਰਹੇ ਆ ਜੀ, ਅਸੀਂ ਜਾਣਦੇ ਹਾਂ ਨਾ, ਚਲੋ ਹੈ ਅਦ੍ਰਿਸ਼ ਹੈ, ਦਿਖਦੇ ਨਹੀਂ, ਪਰ ਮਰ ਤਾਂ ਰਹੇ ਹੈ ਨਾ, ਉਹ ਕਿੰਨੇ ਮਰ ਰਹੇ ਨੇ। ਨੈਣੋ ਸੂਤਕ ਬਹਿਨੋ ਸੂਤਕ, ਸੂਤਕ ਸਰਵਣੀ ਹੋਈ, ਊਠਤ ਬੈਠਤ ਸੂਤਕ ਲਾਗੈ, ਸੂਤਕ ਪਰੈ ਰਸੋਈ। ਸਾਹਿਬ ਜੀ ਕਹਿੰਦੇ ਤੁਹਾਡੀ ਰਸੋਈ ਵਿੱਚ ਤਾਂ ਰੋਜ਼ ਫਿਰ ਸੂਤਕ ਪੈਂਦਾ ਹੈ। ਆ ਬਚਨ ਕੀਤਾ ਨਾ ਸਾਂਝਾ, ਜੇਤੇ ਦਾਣੇ ਅੰਨ ਕੇ। ਹੁਣ ਕਿੰਨੇ ਦਾਣੇ ਸਾਡੇ ਰਸੋਈ 'ਚ ਪਏ ਆ ਜੀ? ਦਾਲ ਦੇ ਦਾਣੇ, ਚਾਵਲ ਦੇ ਦਾਣੇ ਕਿੰਨੇ ਪਏ ਨੇ, ਅਸੀਂ ਰੋਜ਼ ਬਣਾਉਂਦੇ ਆ। ਤੇ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਫਿਰ ਤੁਹਾਡੀ ਰਸੋਈ 'ਚ ਰੋਜ਼ ਸੂਤਕ ਪੈਂਦਾ ਹੈ, ਰੋਜ਼ ਸੂਤਕ ਹੁੰਦਾ ਜੀ। ਸੂਤਕ ਪਰੈ ਰਸੋਈ। ਫਾਸਣ ਕੇ ਬਿਧ ਸਭ ਕੋ ਜਾਣੈ। ਹੁਣ ਕਹਿੰਦੇ ਜੀ ਭਰਮਾਂ 'ਚ ਫਸਣ ਦੀ ਵਿਧੀ ਸਾਰਿਆਂ ਕੋਲ ਹੈ, ਹਰ ਕੋਈ ਫਸਦਾ ਹੈ। ਭਰਮ 'ਚ ਮਿੰਟੋ ਮਿੰਟ ਫਸ ਜਾਂਦਾ ਜੀ ਮਨੁੱਖ। ਕੋਈ ਭਰਮ ਪਾ ਦੇਵੇ, ਜੇ ਗਿਆਨ ਤੋਂ ਕੋਈ ਵਾਂਝਾ ਹੈ ਨਾ, ਉਹਨੂੰ ਕੋਈ ਭਰਮ ਪਾ ਦਿਓ ਤੇ ਸਾਹਿਬ ਕਹਿੰਦੇ ਮਿੰਟੋ ਮਿੰਟ ਫਸ ਜਾਂਦਾ ਉਹ ਭਰਮ 'ਚ। ਫਾਸਨ ਕੀ ਬਿਧ ਸਭ ਕੋ ਜਾਣੈ, ਛੁੱਟਣ ਕੀ ਇੱਕ ਹੋਏ। ਛੁੱਟਣ ਦੀ ਵਿਧੀ ਕਿਸੇ ਕੋਲ ਇੱਕ ਵੀ ਨਹੀਂ ਹੈ ਵੀ ਇਸ ਭਰਮ ਤੋਂ ਕਿਵੇਂ ਨਿਕਲੀਏ ਅਸੀਂ, ਭਰਮ ਤੋਂ ਬਾਹਰ ਕਿਵੇਂ। ਹੁਣ ਸਾਰੀ ਪ੍ਰਜਾ ਹੀ ਇਹ ਸੂਤਕ ਦੇ ਭਰਮਾਂ ਵਿੱਚ ਫਸ ਗਈ। ਕਹਿੰਦੇ ਸਾਰੇ ਭਰਮਾਂ 'ਚ ਫਸਣ ਦੀ ਵਿਧੀ ਸਾਰਿਆਂ ਕੋਲ ਹੈ, ਭਰਮਾਂ 'ਚ ਫਸਾਉਣ ਦੀ ਵਿਧੀ ਵੀ ਕਈਆਂ ਕੋਲ ਹੈ, ਜਿਨ੍ਹਾਂ ਦੀ ਆੜ 'ਚ ਆ ਕੇ ਅਸੀਂ ਭਰਮ 'ਚ ਪੈ ਜਾਂਦੇ ਆ ਜੀ, ਸਾਨੂੰ ਭਰਮਾਂ 'ਚ ਪਾ। ਮੈਂ ਇੱਕ ਸਾਫ਼ ਜਿਹੀ ਬੇਨਤੀ ਕਰ ਰਿਹਾ ਜੀ, ਜਿੰਨੀ ਦੇਰ ਤੱਕ ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰ ਤੋਂ ਵਾਂਝੇ ਰਵਾਂਗੇ, ਅਸੀਂ ਭਰਮਾਂ 'ਚ ਡਿੱਗੇ ਰਵਾਂਗੇ। ਤੇ ਦੂਜਿਆਂ ਲਈ ਔਖਾ ਨਹੀਂ ਹੈ ਸਾਨੂੰ ਭਰਮਾਂ 'ਚ ਪਾਉਣ ਲਈ, ਜੇ ਅਸੀਂ ਗਿਆਨ ਤੋਂ ਵਾਂਝੇ ਆ, ਸਾਨੂੰ ਭਰਮਾਂ 'ਚ ਪਾਇਆ ਗਿਆ। ਉਹ ਮੈਂ ਇੱਕ ਗੱਲ ਸੁਣ ਰਿਹਾ ਸੀ, ਉਹ ਕਹਿੰਦਾ ਜੀ ਅਸੀਂ ਬਾਹਰ ਰਹਿੰਦੇ ਆ ਤੇ ਕੋਈ ਮਹਾਂਪੁਰਸ਼ ਆਏ ਸਾਡੇ ਕੋਲ ਜੀ, ਕਹਿੰਦਾ ਪਰ ਮੇਰਾ ਮਨ ਨਹੀਂ ਮੰਨਦਾ ਸੀ, ਕਹਿੰਦੇ ਫਿਰ ਵੀ ਘਰਦਿਆਂ ਨੇ ਧੱਕਾ ਕੀਤਾ, ਸਾਡੇ ਘਰ ਆ ਗਏ। ਕਹਿੰਦੇ ਚਲੋ ਮੈਂ ਕੇਸ ਨਹੀਂ ਰੱਖੇ ਸੀ, ਤੇ ਕਹਿੰਦੇ ਮੈਂ ਜੂਸ ਦਾ ਗਲਾਸ ਉਹਨਾਂ ਕੋਲ ਲੈ ਕੇ ਗਿਆ, ਉਹ ਮੈਨੂੰ ਕਹਿੰਦੇ ਜੀ ਇਹਦੇ ਹੱਥ ਦਾ ਨਹੀਂ ਪੀਣਾ, ਇਹਨੇ ਤਾਂ ਅੰਮ੍ਰਿਤ ਨਹੀਂ ਛਕਿਆ ਹੋਇਆ।
ਇਹਨੇ ਤਾਂ ਅੰਮ੍ਰਿਤ ਪਾਨ ਨਹੀਂ ਕੀਤਾ ਹੋਇਆ, ਇਹਨੇ ਤਾਂ ਕੇਸ ਨਹੀਂ ਰੱਖੇ ਹੋਏ, ਇਹਦੇ ਹੱਥ ਜਿਹੜਾ ਦੂਰ ਕਰੋ। ਉਹ ਕਹਿੰਦਾ ਜੀ ਠੀਕ ਹੈ ਜੀ, ਹੁਣ ਇੱਕੋ ਦਮ ਤਾਂ ਮੇਰੇ ਕੇਸ ਬਣਨ ਨੂੰ ਰਹੇ ਨਾ, ਜਦੋਂ ਕਿਰਪਾ ਹੋਈ ਤਾਂ ਬਣ ਜਾਏਗੀ, ਨਹੀਂ ਪੀਣਾ ਤੇ ਤੁਹਾਡੀ ਮਰਜ਼ੀ ਹੈ। ਫਿਰ ਕਹਿੰਦੇ ਨਾਲ ਵਾਲੇ ਖੜੇ ਹੋ ਕੇ ਮੈਨੂੰ ਕਹਿਣ ਲੱਗੇ, ਚਲੋ ਸੇਵਾ ਕਰ ਦਿਓ, ਹੋਰ ਸੇਵਾ ਕਰ ਦਿਓ, ਤੁਸੀਂ ਕੋਈ ਭੇਟਾਂ ਭੂਟਾਂ ਦੇ ਦਿਓ। ਕਹਿੰਦੇ ਆ ਜੇਬ 'ਚ ਮੇਰੇ ਕੋਲ $1100 ਸੀ, ਮੈਂ ਜਿਹੜੇ ਦੇਣੇ ਸੀ, ਪਰ ਹੁਣ ਨਹੀਂ ਦੇਣੇ ਮੈਂ, ਹੁਣ ਬਿਲਕੁਲ ਨਹੀਂ ਦੇਣੇ। ਤੇ ਅੱਗੋਂ ਬਾਬਾ ਜੀ ਕਹਿਣ ਲੱਗੇ, ਚਲੋ ਕੋਈ ਨਹੀਂ, ਛਕ ਲੈਂਦੇ ਹਾਂ, ਜੂਸ ਲਿਆਓ ਤੁਸੀਂ। ਹੁਣ ਇਹ ਕੇਵਲ ਭਰਮਾਂ 'ਚ ਪਾਇਆ ਗਿਆ ਸਾਨੂੰ, ਕੇਵਲ ਤੇ ਕੇਵਲ। ਸਤਿਕਾਰ ਜ਼ਰੂਰੀ ਹੈ, ਪਰ ਅਸੀਂ ਨਫ਼ਰਤ ਥੋੜਾ ਕਰਨੀ ਕਿਸੇ ਨਾਲ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਨਹੀਂ ਕਿਹਾ ਵੀ ਭਾਈ ਲਾਲੋ ਵੀ ਹੱਥ ਹੁੱਥ ਧੋ ਕੇ ਆਈ ਚੰਗੀ ਤਰ੍ਹਾਂ, ਜਾਂ ਦੂਰ ਰਹੀਂ, ਤੇਰੇ ਘਰ 'ਚ ਮਿੱਟੀ ਬੜੀ ਹੈ, ਤੇਰੇ ਘਰ ਕੱਚੇ ਨੇ। ਬਿਲਕੁਲ ਨਹੀਂ, ਸਿਰਫ ਭਰਮ ਦੇ ਵਿੱਚ ਪਾਇਆ ਗਿਆ। ਹੁਣ ਬਾਬਾ ਕਬੀਰ ਸਾਹਿਬ ਜੀ ਕਹਿੰਦੇ, ਫਾਸਨ ਕੀ ਬਿਧ ਸਭ ਕੋ ਜਾਣੈ, ਛੂਟਣ ਕੀ ਇੱਕ ਹੋਈ, ਕਹੈ ਕਬੀਰ ਰਾਮ ਹਿਰਦੈ ਵਿਚਾਰੈ, ਸੂਤਕ ਤਿਨੈ ਨਾ ਹੋਈ। ਜੇ ਤੁਸੀਂ ਗੁਰਮਤਿ ਨੂੰ ਵਿਚਾਰ ਲਓਗੇ ਤੇ ਸੂਤਕ ਤੋਂ ਬਾਹਰ ਆ ਜਾਓਗੇ, ਤੁਸੀਂ ਸੂਤਕ ਦੇ ਭਰਮ ਤੋਂ ਦੂਰ ਹੋ ਜਾਓਗੇ ਜੇ ਤੁਸੀਂ ਨਾਮ ਨੂੰ, ਬੰਦਗੀ ਨੂੰ ਵਿਚਾਰ ਲਓਗੇ ਤਾਂ। ਹੁਣ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਖਿਆ ਵੀ ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਹੁਣ ਪਾਣੀ ਵੀ ਤਾਂ ਜਿੰਦ ਹੈ ਨਾ, ਪਾਣੀ ਫਸਲਾਂ ਨੂੰ ਵੀ ਹਰਾ ਕਰਦੀ ਹੈ ਤੇ ਮਨੁੱਖ ਨੂੰ ਵੀ ਹਰਾ ਕਰਦੀ ਹੈ। ਪਾਣੀ 'ਚ ਜਿੰਦ ਹੈ ਤੇ ਸਾਡੀ ਜਿੰਦ ਸਹੀ ਸਲਾਮਤ। ਹੁਣ ਕੋਈ ਪਲਾਸਟਿਕ ਖਾ ਕੇ ਜਿੰਦਾ ਰਹਿ ਜਾਏਗਾ? ਨਹੀਂ, ਕਿਉਂਕਿ ਉਹਦੇ 'ਚ ਜਿੰਦ ਨਹੀਂ ਹੈ। ਤੇ ਸਾਹਿਬ ਜੀ ਕਹਿੰਦੇ ਪਾਣੀ ਤਾਂ ਅਸੀਂ ਰੋਜ਼ ਪੀ ਰਹੇ ਹਾਂ ਜੀ, ਪ੍ਰਸ਼ਾਦੇ ਤੋਂ ਬਗੈਰ ਫਿਰ ਵੀ ਮਨੁੱਖ ਕੱਢ ਜਾਏਗਾ ਕੁਝ ਦਿਨ, ਪਾਣੀ ਤੋਂ ਬਗੈਰ ਤਾਂ ਇੱਕ ਦਿਨ ਨਹੀਂ ਕੱਢ ਸਕਦਾ। ਹੁਣ ਪਾਣੀ 'ਚ ਜਿੰਦ ਹੈ ਤੇ ਪਾਣੀ ਦੀ ਕਿੱਡੀ ਵੱਡੀ ਲੋੜ ਬਣਾਈ ਹੈ ਸਾਡੇ ਜੀਵਨ 'ਚ ਰੱਬ ਨੇ, ਕਿੱਡੀ ਵੱਡੀ ਜ਼ਰੂਰਤ ਬਣਾਈ ਹੈ। ਤੇ ਸਾਹਿਬ ਜੀ ਕਹਿੰਦੇ ਫਿਰ ਤਾਂ ਸੂਤਕ ਪੈ ਰਿਹਾ, ਤੁਸੀਂ ਪਾਣੀ ਪੀ ਰਹੇ ਹੋ, ਸੂਤਕ ਤਾਂ ਰੋਜ਼ ਪੈ ਰਿਹਾ। ਕਿੰਨੇ ਵੱਡੇ ਭਰਮ ਤੋਂ ਬਾਹਰ ਕੱਢਿਆ ਗੁਰੂ ਨਾਨਕ ਪਾਤਸ਼ਾਹ ਜੀ ਨੇ। ਹੁਣ ਆਪਾਂ Asa di vaar ਕਈ ਦਿਨਾਂ ਤੋਂ ਵਿਚਾਰਦੇ ਆ ਰਹੇ ਹਾਂ, ਕਿੰਨੇ ਕਪਾਟ ਖੋਲ੍ਹਦੀ ਹੈ, ਕਿੰਨੇ ਭਰਮਾਂ ਤੋਂ ਦੂਰ ਕਰਦੀ ਹੈ। ਅਜੇ ਤਾਂ ਅੱਗੇ ਵੀ ਬਖਸ਼ਿਸ਼ ਕਰਨੀ ਗੁਰੂ ਸਾਹਿਬ ਜੀ ਨੇ ਬੜੀ ਪਿਆਰੀ। ਇਹ ਭਰਮਾਂ ਤੋਂ ਦੂਰ ਕੀਤਾ ਗੁਰੂ ਸਾਹਿਬ ਜੀ ਨੇ। ਬਸ ਕਾਰਨ ਕੀ ਹੋਇਆ, ਮਾਫ ਕਰਿਓ, Asa di vaar ਸੁਣਦੇ ਜ਼ਰੂਰ ਆ, ਪਰ ਅਸੀਂ ਵਿਚਾਰਨ ਦਾ ਯਤਨ ਨਹੀਂ ਕੀਤਾ ਕਦੇ।
ਜੇ ਅਸੀਂ ਵਿਚਾਰ ਲੈਂਦੇ Asa di vaar ਤੇ ਸ਼ਾਇਦ ਇਹ ਸੂਤਕ ਵਰਗੇ, ਪਿੱਤਰ ਵਰਗੇ, ਸ਼ਰਾਧ ਵਰਗੇ ਭਰਮ ਸਾਡੇ ਘਰਾਂ 'ਚ ਉਡਾਰੀ ਲਾ ਕੇ ਉੱਡ ਜਾਣੇ ਸੀ, ਨਿਕਲ ਜਾਣੇ ਸੀ ਜੀ। ਹੁਣ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਸੂਤਕ ਕਿਉ ਕਰ ਰੱਖੀਏ ਸੂਤਕ ਪਵੈ ਰਸੋਏ। ਇੱਥੇ ਵੀ ਰਸੋਈ ਦੀ ਗੱਲ ਆ ਗਈ। ਗੁਰੂ ਸਾਹਿਬ ਜੀ ਕਹਿੰਦੇ ਜੇ ਤੁਸੀਂ ਮੰਨਦੇ ਹੋ ਵੀ ਸੂਤਕ ਹੈ ਤੇ ਪਰ ਸੂਤਕ ਦੀ ਮਰਿਆਦਾ ਰੱਖਣੀ ਬੜੀ ਔਖੀ ਹੈ, ਕਿਉਂਕਿ ਇਹ ਜਿਹੀ ਕੋਈ ਜਗ੍ਹਾ ਹੀ ਨਹੀਂ ਜਿੱਥੇ ਸੂਤਕ ਨਾ ਪਿਆ ਹੋਵੇ, ਇਹ ਜਿਹੀ ਕੋਈ ਥਾਂ ਹੀ ਨਹੀਂ। ਜਲ ਹੈ ਸੂਤਕ, ਥਲ ਹੈ ਸੂਤਕ, ਆਪਾਂ ਬੇਨਤੀ ਕੀਤੀ ਸੂਤਕ ਉਪਤ ਹੋਈ ਵੀ ਸਭ ਥਾਂ ਤੇ ਸੂਤਕ ਹੈ ਜੀ। ਤੇ ਫਿਰ ਇਹਦੀ ਮਰਿਆਦਾ ਕਿਵੇਂ ਕਿੱਥੇ ਜਾਓਗੇ, ਕਿਹੜੇ ਸਥਾਨ ਤੇ ਜਾਓਗੇ, ਕਿਹੜੀ ਜਗ੍ਹਾ ਤੇ ਜਾਓਗੇ? ਉੱਠਤ ਬੈਠਤ ਸੂਤਕ ਲੱਗ ਗਿਆ, ਤੁਹਾਡੇ ਬੈਠਦੇ ਉੱਠਦੇ ਕਿੰਨੇ ਜੀ ਮਰ ਗਏ, ਕਿੰਨੇ ਖਤਮ ਹੋ ਗਏ। ਤੇ ਸਾਹਿਬ ਜੀ ਕਹਿੰਦੇ ਫਿਰ ਸੂਤਕ, ਸੂਤਕ ਤਾਂ ਹਰ ਜਗ੍ਹਾ ਤੇ ਹੈ। ਕਹਿੰਦੇ ਫਿਰ ਇਹਦੀ ਮਰਿਆਦਾ ਰੱਖਣੀ ਬੜੀ ਔਖੀ ਹੈ ਜੇ ਤੁਸੀਂ ਮੰਨਦੇ ਹੋ ਤਾਂ। ਸੂਤਕ ਕਿਉਂ ਕਰ ਰੱਖੀਐ ਸੂਤਕ ਪਵੈ ਰਸੋਈ। ਅੱਗੇ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਨਾਨਕ ਸੂਤਕ ਏਵ ਨਾ ਉਤਰੈ, ਐਵੇਂ ਨਹੀਂ ਉਤਰਦਾ ਸੂਤਕ, ਕਿਵੇਂ ਉਤਰੇਗਾ? ਗਿਆਨ ਉਤਾਰੇ ਧੋਏ। ਜਦੋਂ ਗਿਆਨ ਲਓਗੇ, ਕਿਹੜਾ ਗਿਆਨ ਜੀ? ਹੁਣ ਅਸੂਤਕ ਦਾ ਵੀ ਤਾਂ ਇੱਕ ਗਿਆਨ ਹੈ, ਪਰ ਭਰਮਾਂ ਚ ਪਾਉਣ ਵਾਲਾ ਗਿਆਨ ਹੈ। ਵਿਪਰ ਨੇ ਗਿਆਨ ਹੀ ਦਿੱਤਾ ਪਰ ਭਰਮ ਚ ਪਾ ਰਿਹਾ। ਪਰ ਅਸੀਂ ਕਿਹੜਾ ਗਿਆਨ ਲੈਣਾ? ਐਸਾ ਗਿਆਨ ਜਪੋ ਮਨ ਮੇਰੇ ਹੋਵੋ ਚਾਕਰ ਸਾਚੇ ਕੇਰੇ। ਵੀ ਤੁਸੀਂ ਐਸਾ ਗਿਆਨ, ਐਸਾ ਜਿਹਦੇ ਨਾਲ ਤੁਸੀਂ ਰੱਬ ਦੇ ਗੁਲਾਮ ਬਣੋ, ਬਸ ਜਿਹਦੇ ਨਾਲ ਤੁਸੀਂ ਸੱਚ ਦੇ ਚਾਕਰ ਬਣ ਸਕੋ, ਜਿਹਦੇ ਨਾਲ ਤੁਸੀਂ ਇਹ ਗੱਲ ਆਖ ਸਕੋ, ਰਾਖੋ ਰਾਖਣਹਾਰ ਦਿਆਲਾ ਨਾਨਕ ਕਰਕੇ ਗੋਲੇ, ਵੀ ਅਸੀਂ ਤੇਰੇ ਘਰ ਦੇ ਗੋਲੇ ਆ। ਐਸਾ ਗਿਆਨ ਲੈ ਕੇ ਆਓ। ਤੇ ਐਸਾ ਗਿਆਨ ਕੀ ਸਾਡੇ ਕੋਲ ਮੌਜੂਦ ਨਹੀਂ? 1430 ਅੰਗਾਂ ਚ ਮੌਜੂਦ ਹੈ। ਜਪਜੀ ਸਾਹਿਬ ਤੁਸੀਂ ਸਾਰੇ ਪੜ੍ਹਦੇ ਹੋ ਜੀ, ਕਿੱਡਾ ਵੱਡਾ ਗਿਆਨ ਹੈ ਜੀ। ਜੇ ਥੋੜਾ ਜਿਹਾ ਵਿਚਾਰ ਲਈਏ ਅਸੀਂ, ਥੋੜਾ ਜਿਹਾ ਸਮਝ ਲਈਏ। ਗੁਰੂ ਸਾਹਿਬ ਜੀ ਕਹਿੰਦੇ ਸੂਤਕ ਦਾ ਇਹ ਭਰਮ ਹੈ ਬੜਾ ਵੱਡਾ, ਤੇ ਇਹ ਸੂਤਕ ਐਵੇਂ ਨਹੀਂ ਜਾਣਾ। ਜੇ ਵਿਪਰ ਦੇ ਆੜ ਵਿੱਚ ਰਹੋਗੇ ਤਾਂ ਵਿਪਰ ਨੇ ਨਿਕਲਣਾ ਹੀ ਨਹੀਂ, ਕਿਉਂਕਿ ਪ੍ਰਾਣੀ ਦੇ ਜਨਮ ਤੇ ਵੀ ਸੂਤਕ ਪਾਤਾ ਉਹਨੇ, ਪ੍ਰਾਣੀ ਦੇ ਚੜ੍ਹਾਈ ਕਰਨ ਤੋਂ ਬਾਅਦ ਵੀ ਸੂਤਕ ਪਾਤਾ ਉਹਨੇ। ਵੀ ਦੋਵੇਂ ਜਗ੍ਹਾ ਤੇ ਤੁਹਾਨੂੰ ਵਿਪਰ ਨੂੰ ਲਿਆਣਾ ਪਏਗਾ ਪਵਿੱਤਰ ਕਰਨ ਵਾਸਤੇ। ਪਰ ਗੁਰੂ ਸਾਹਿਬ ਜੀ ਨੇ ਭਰਮ ਬਾਹਰ ਕੱਢ ਤੇ। ਵੇਖੋ ਸੰਸਾਰ ਦੀ ਕੁਦਰਤ ਦੀ ਉਦਾਹਰਨਾਂ ਹੀ ਦਿੱਤੀਆਂ ਗੁਰੂ ਸਾਹਿਬ ਜੀ ਨੇ ਵੀ ਹਰ ਥਾਂ ਤੇ ਸੂਤਕ ਪੈ ਰਿਹਾ, ਫਿਰ ਤੁਸੀਂ ਕਿਵੇਂ ਬਚੋਗੇ ਇਸ ਚੀਜ਼ ਤੋਂ? ਇਸ ਸੂਤਕ ਤੋਂ ਨਿਕਲਣਾ ਹੈ ਤਾਂ ਫਿਰ ਨਾਨਕ ਸੂਤਕ ਏਵ ਨਾ ਉਤਰੈ ਗਿਆਨ ਉਤਾਰੇ ਧੋਏ। ਕਹਿੰਦੇ ਬਸ ਗਿਆਨ ਨੂੰ ਹਾਸਲ ਕਰੋ, ਚੰਗੇ ਗਿਆਨ ਨੂੰ, ਗੁਰੂ ਨਾਨਕ ਦੇ ਗਿਆਨ ਨੂੰ, Asa di vaar ਦੇ ਗਿਆਨ ਨੂੰ, ਜਿਹਦੇ ਨਾਲ ਇਹ ਭਰਮ ਸੂਤਕ ਦੇ ਜਾਂ ਸ਼ਰਾਧ ਦੇ ਜਿਹੜੇ ਭਰਮ ਨੇ ਇਹ ਨਿਕਲ ਜਾਣਗੇ।
ਇਹ ਧੋਤੇ ਜਾਣਗੇ, ਇਹ ਦੂਰ ਹੋ ਜਾਣਗੇ। ਜਦੋਂ ਅਸੀਂ ਗੁਰੂ ਕੋਲ ਬੈਠ ਕੇ ਸਮਝਣਾ ਸ਼ੁਰੂ ਕਰਾਂਗੇ ਗੁਰੂ ਨੂੰ, ਗੁਰੂ ਦੀ ਵਿਚਾਰ ਨੂੰ ਸਮਝਣਾ ਸ਼ੁਰੂ ਕਰਾਂਗੇ, ਯਕੀਨ ਮੰਨਿਓ ਸਾਰੇ ਭਰਮ ਕਲੀਅਰ ਹੋ ਜਾਣਗੇ ਸਾਡੇ, ਸਾਰੀ ਦੁਬਿਧਾ ਜਿਹੜੀ ਹੈ ਉਹ ਕਲੀਅਰ ਹੋ ਜਾਏਗੀ ਜਦੋਂ ਅਸੀਂ ਗੁਰੂ ਕੋਲ ਬੈਠ ਕੇ ਗੁਰੂ ਨੂੰ ਸਮਝਣਾ ਸ਼ੁਰੂ ਕਰਤਾ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮਾਫੀ ਜੀ। ਆਓ ਕੁਝ ਸਮੇਂ ਦੇ ਲਈ, 2-3 ਮਿੰਟਾਂ ਦੇ ਲਈ ਆਪਾਂ ਉਸ ਨਾਮ ਦੇ ਨਾਲ, ਸਿਮਰਨ ਦੇ ਨਾਲ ਜੁੜਨਾ ਕਰੀਏ ਜੀ। ਆਪ ਜੀ ਸਮੂਹ ਸਾਧ ਸੰਗਤ ਨੇ ਇਕਾਗਰਤਾ ਬਖਸ਼।